ਮੀਂਹ ਨੇ ਬੱਸ ਕਰਾਈ ਹੋਈ ਆ ਜੀ ਲੁਧਿਆਣੇ। ਸਾਉਣ ਦੇ ਮਹੀਨੇ ਐਡਾ ਪਿਆ ਨਹੀਂ, ਭਾਦਰੋਂ ਦਾ ਮਹੀਨਾ ਚੱਲਣ ਡਿਆ ਤਾਂ ਮੀਂਹ ਨੇ ਗੱਦ-ਗੱਦ ਕਰਾਈ ਹੋਈ ਆ ਜੀ। It's raining cats and dogs in Ludhiana and ਸਵੇਰ ਦਾ ਜਿਹੜਾ ਮੀਂਹ ਹੈ ਉਹ ਪੈ ਰਿਹਾ ਹੈ। ਤੇ ਇਹ ਤਾਂ ਤੁਹਾਡੀ ਫੇਵਰੇਟ ਸਾਊਥ ਸਿਟੀ road ਹੈ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਰਸ਼ ਸੀਗਾ ਕਾਫੀ, ਹੁਣ ਥੋੜੀ ਥਾਂ ਮਿਲੀ ਹੈ ਨਿਕਲਣ ਦੀ। ਤੇ ਇੱਥੇ ਜਿਹੜਾ ਇਹ ਮੀਂਹ ਤਾਂ ਪਿਆ, ਪਰ ਸ਼ੁਕਰ ਹੈ ਪਾਣੀ ਜਿਹੜਾ ਖੜਾ ਨਹੀਂ ਹੋਇਆ ਇੱਥੇ ਬਹੁਤਾ। ਵੈਸੇ ਜਿੱਦਾਂ ਮੈਂ ਕਿਹਾ ਕਿ ਮੌਨਸੂਨ ਜਿਹੜੇ ਮੰਥਸ ਹੁੰਦੇ ਨੇ ਜੁਲਾਈ, ਅਗਸਤ, ਉਸ ਦੌਰਾਨ ਜੁਲਾਈ ਦੇ ਮਹੀਨੇ ਬਹੁਤਾ ਮੀਂਹ ਨਹੀਂ ਪਿਆ। ਅਗਸਤ ਵਿੱਚ ਵੀ, ਲੇਟ ਅਗਸਤ ਦੇ ਵਿੱਚ ਕਾਫੀ ਮੀਂਹ ਪਿਆ। ਪਰ ਹੁਣ ਜਿੱਦਾਂ ਸਪਟੈਂਬਰ ਦੀ ਸ਼ੁਰੂਆਤ ਹੋਈ ਹੈ, ਜਦਕਿ ਸਪਟੈਂਬਰ ਦੇ ਵਿੱਚ ਇੰਨੀ ਬਾਰਿਸ਼ ਨਹੀਂ ਹੁੰਦੀ। So this is something different. Probably ਜਿਹੜਾ ਮੌਸਮ ਹੈ ਉਹ ਬਦਲ ਰਿਹਾ ਹੈ। So monsoon cycle is maybe shifting or just because of this year, ਕਿਉਂਕਿ ਪਿਛਲੇ ਸਾਲ ਤਾਂ ਲਗਭਗ ਹੜ੍ਹ ਹੀ ਆਏ ਸੀ ਪੰਜਾਬ ਦੇ ਵਿੱਚ, ਕਾਫੀ ਪਾਣੀ ਭਰ ਗਿਆ ਸੀ, ਖਾਸ ਕਰਕੇ ਸਤਲੁਜ ਦਰਿਆ ਦੇ ਕੰਢੇ ਨੇੜੇ ਜਿਹੜਾ ਨਦੀ ਹੈ ਉਹ ਕਾਫੀ ਉਫਾਨ ਤੇ ਸੀਗੀ ਪਿਛਲੇ ਸਾਲ, ਜੇ ਕਿਸੇ ਨੂੰ ਯਾਦ ਹੋਵੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਸੀ। ਪਰ ਇਸ ਸਾਲ ਇਦਾਂ ਦਾ ਕੁਝ ਨਹੀਂ ਹੋਇਆ, ਤਾਂ ਉਹ ਸਪਰੈਡ ਆਊਟ ਹੈ। ਜੁਲਾਈ, ਅਗਸਤ, ਸੈਪਟੈਂਬਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਪਰੈਡ ਆਊਟ ਹੋ ਕੇ ਪਿਆ। ਉਸ ਲਿਹਾਜ਼ ਦੇ ਨਾਲ ਦੇਖਿਆ ਜਾਵੇ ਤਾਂ ਇੱਕ ਚੰਗੀ ਗੱਲ ਹੈ, ਬਟ ਸਾਨੂੰ ਸੈਪਟੈਂਬਰ ਦੇ ਵਿੱਚ ਐਡੇ ਮੀਂਹ ਦੀ ਉਮੀਦ ਨਹੀਂ ਹੁੰਦੀ। ਸੋ ਉਸ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਕਾਫੀ ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਤਾਂ ਇਹ ਜਿਹੜਾ ਇਲਾਕਾ ਹੈ, ਅਸੀਂ ਹੁਣੇ ਸੁਖਮਨੀ ਦੀ ਨਵੀਂ ਮਾਰਕੀਟ ਜਿਹੜੀ ਆ ਰਹੀ ਹੈ ਉਹ ਕ੍ਰਾਸ ਕਰ ਰਹੇ ਹਾਂ। ਬਾਕੀ ਟ੍ਰੈਫਿਕ ਸਮੂਥ ਹੈ। ਥੋੜਾ ਬਹੁਤਾ ਜਿਹੜਾ ਰਸ਼ ਹੈ ਉਹ ਪਿੱਛੇ ਸੀਗਾ, ਬਟ ਲੁਧਿਆਣਾ is happy ਕਿਉਂਕਿ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ ਥੋੜੀ ਜਿਹੀ ਜਿਹੜੀ ਹਿਊਮਿਡਿਟੀ ਹੈ, ਗਰਮੀ ਹੈ, ਉਸ ਤੋਂ ਰਾਹਤ ਜ਼ਰੂਰ ਮਿਲਦੀ ਹੈ। So that makes people really happy ਕਿਉਂਕਿ ਹਿਊਮਿਡਿਟੀ ਘਟ ਜਾਂਦੀ ਹੈ। So in that sense it is good news. ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਆਲਮੋਸਟ ਨਵਾਂ ਸਰਤਾਜ ਜਿਹੜਾ ਖੁੱਲਿਆ, ਉੱਥੇ ਪਹੁੰਚ ਚੁੱਕੇ ਹਾਂ।
ਤੇ that is the F2 Raceway intersection. F2 Raceway ਚੌਂਕ, ਸਨਵਿਊ ਚੌਂਕ ਕਹਿਣ ਲੱਗ ਗਏ ਹੁਣ ਤਾਂ। ਇੱਥੇ ਆ ਕੇ ਹੁਣ ਥੋੜਾ ਟ੍ਰੈਫਿਕ। Thank you ਜੀ, ਇਸ ਮੌਸਮ ਨੂੰ ਕਰੋ ਇੰਜੋਏ ਤੇ ਦੇਖਦੇ ਰਹੋ Ludhiana Post. ਮਿਲਦੇ ਅਗਲੀ ਵਾਰੀ।